Bharti kisan union ekta ugrahan. ਚੱਲ ਚੱਲ ਭਾਈ, ਚੱਲ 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 ਯਾਰ, ਤੋਰ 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 ਤੋਰ। Bharti kisan union ekta ugrahan ਦੇ ਵੱਲੋਂ ਜੋ ਮਰੇਲਕੋਟਲੇ ਵਿਖੇ ਪੁਲਿਸ ਪ੍ਰਸ਼ਾਸਨ ਨੇ ਧੱਕੇ ਦੇ ਨਾਲ ਜ਼ਮੀਨ ਤੇ ਕਬਜ਼ਾ ਕੀਤਾ, ਉਸ ਦੇ ਸੰਬੰਧ ਵਿੱਚ ਕਿਸਾਨਾਂ ਤੇ Bharti kisan union ekta ugrahan ਦੇ ਵੱਲੋਂ ਜਿਹੜਾ ਅੱਜ ਮਰੇਲਕੋਟਲੇ ਵਿਖੇ ਉਸ ਜ਼ਮੀਨ ਦਾ ਕਬਜ਼ਾ ਲੈਣ ਜਾਣਾ ਸੀ, ਉਸ ਦੇ ਸੰਬੰਧ ਵਿੱਚ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੱਡੀ ਬੈਰੀਕੇਡਿੰਗ ਕਰਕੇ ਤੇ ਟਰੱਕ ਲਾ ਕੇ ਲੋਕਾਂ ਨੂੰ
ਮੁੜ ਕੇ ਕਿਹੋ ਜਿਹੇ ਰੂਪ ਦੇ ਵਿੱਚ ਛਪਣੀਆਂ ਨੇ
ਰੋਕਿਆ ਜਾ ਰਿਹਾ ਹੈ। ਪ੍ਰਧਾਨ ਨਾ ਨਾ ਉਤਰੀ ਨਾ, ਉਹ ਸ਼ਾਇਦ ਪ੍ਰਧਾਨ ਨੂੰ ਨਾ ਫੜ ਲੈਣ, ਮੂਹਰੇ ਜਾਇਓ, ਮੂਹਰੇ ਆਓ। ਕਿਸਾਨਾਂ ਨੂੰ ਰੋਕ ਰੋਕਿਆ ਜਾ ਰਿਹਾ ਜਾਣ ਤੋਂ। ਪ੍ਰਧਾਨ ਨੂੰ ਗ੍ਰਿਫਤਾਰ ਨਾ ਕਰ ਲੈਣ, ਲਾ ਰਹੇ ਉਹਨੂੰ, ਇੱਥੇ ਹੋ ਇੱਥੇ ਕੇਬਲ ਨੂੰ, ਕੇਬਲ ਕੋਲ ਹੋਇਓ ਹੋਇਓ
ਆਪਣੀ ਗਿਣਤੀ ਬਹੁਤ ਆ,
ਕੇਬਲ ਨੂੰ ਗ੍ਰਿਫਤਾਰ, ਉਹਨੂੰ ਨਾ ਕੁਲਵਿੰਦਰ ਨੂੰ ਗ੍ਰਿਫਤਾਰ ਕਰਨਗੇ। ਇੱਥੇ ਹੋਇਓ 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 ਇੱਥੇ। ਪੁਲਿਸ ਪ੍ਰਸ਼ਾਸਨ ਧੱਕਾ ਕਰ ਲਿਆ, ਦੇਖੋ ਪੁਲਿਸ ਪ੍ਰਸ਼ਾਸਨ ਧੱਕਾ ਕਰ ਰਿਹਾ। ਦੇਖੋ ਕਿਵੇਂ ਗੱਡੀਆਂ ਦੇ ਵਿੱਚ ਬੈਰੀਕੇਡ ਮਾਰੇ ਜਾ ਰਹੇ ਆ ਪੁਲਿਸ ਵੱਲੋਂ ਜਾਣਬੁੱਝ ਕੇ। ਦੇਖੋ ਟਰੱਕ ਲਾ ਕੇ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਜਾ ਰਿਹਾ ਹੈ। ਦੇਖੋ ਕਿਵੇਂ ਜਾਣਬੁੱਝ ਕੇ ਜਿਹੜੀ ਪੁਲਿਸ ਆ ਉਹ ਧੱਕਾ ਕਰ ਰਹੀ ਹੈ। ਦੇਖੋ ਕਿਵੇਂ ਕਿਸਾਨਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ।
Bharti kisan union ekta ugrahan ਦੇ ਵੱਲੋਂ ਦੇਖੋ ਕਿਵੇਂ ਬੈਰੀਕੇਡ ਲਾ ਕੇ ਧੱਕੇ ਨਾਲ ਜ਼ਮੀਨ ਤੇ ਕਬਜ਼ਾ ਕਰਨ ਦੇ ਲਈ ਕਿਸਾਨਾਂ ਨੂੰ ਰੋਕਿਆ ਜਾ ਰਿਹਾ। ਦੇਖੋ ਕਿਵੇਂ ਬੈਰੀਕੇਡ ਲਾਏ ਜਾ ਰਹੇ ਆ। ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਣ ਦੇ ਲਈ ਜਿਹੜੀ ਭਗਵੰਤ ਮਾਨ ਦੀ ਸਰਕਾਰ ਕਾਰਪੋਰੇਟਾਂ ਦਾ ਪੱਖ ਪੂਰ ਰਹੀ ਹੈ ਤੇ ਕਿਵੇਂ ਕਿਸਾਨਾਂ ਦੀਆਂ ਧੱਕੇ ਨਾਲ ਜਿਹੜੀਆਂ ਜ਼ਮੀਨਾਂ ਤੇ ਕਬਜ਼ਾ ਕੀਤਾ ਹੈ। ਤੇ ਜਦੋਂ ਕਿਸਾਨ Bharti kisan union ekta ugrahan ਦੇ ਵੱਲੋਂ ਉਹਨਾਂ ਜ਼ਮੀਨਾਂ ਤੇ ਕਿਸਾਨਾਂ ਦਾ ਜਿਹੜਾ ਹੱਕ ਆ ਦੁਬਾਰਾ ਕਬਜ਼ਾ ਬਹਾਲ ਕਰਨ ਦੇ ਲਈ ਜਾ ਰਹੇ ਆ, ਤਾਂ ਦੇਖੋ ਕਿਵੇਂ ਪੁਲਿਸ ਪ੍ਰਸ਼ਾਸਨ ਕਿੱਡੀ ਜੱਦੋ-ਜਹਿਦ ਕਰਕੇ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕ ਰਿਹਾ। ਦੇਖੋ ਕਿਵੇਂ ਧੱਕੇ ਮਾਰ ਰਹੇ ਆ, ਦੇਖੋ ਕਿਵੇਂ ਜ਼ੋਰ ਜਮੈਸ਼ ਕਰ ਰਹੇ ਆ ਕਿਸਾਨਾਂ ਦੇ ਨਾਲ ਇੱਥੋਂ ਦਾ ਪੁਲਿਸ ਪ੍ਰਸ਼ਾਸਨ। ਜਿਹੜਾ ਭਗਵੰਤ ਮਾਨ ਸਾਹਿਬ ਕਹਿੰਦਾ ਵੀ ਮੈਂ ਤਾਂ ਲੋਕਾਂ ਦਾ, ਮੈਂ ਤਾਂ ਮਾਸਟਰ ਦਾ ਮੁੰਡਾ, ਆਮ ਪਰਿਵਾਰ ਦਾ ਮੁੰਡਾ, ਉਹ ਅੱਜ ਮੁੰਡਾ ਉਹ ਲੋਕਾਂ ਤੇ ਡਾਂਗਾ ਫੇਰ ਰਿਹਾ ਜਿਨ੍ਹਾਂ ਨੇ ਆਹ ਜਿਹੜੀ ਕਿਸਾਨਾਂ ਦੀ ਜ਼ਮੀਨ ਉਹਨਾਂ ਦਾ ਹੱਕ ਬਹਾਲ ਕਰਨ ਦੇ ਲਈ ਜਾਣਾ ਸੀ।
ਇੱਕ ਬੇਨਤੀ ਆ ਸਾਰੇ ਭਰਾਵਾਂ ਨੂੰ, ਉੱਤਰ ਕੇ ਆਓ ਥੱਲੇ ਯਾਰਾ। ਦੇਖੋ, ਸਰਕਾਰ ਦੀ ਵਾਅਦਾ ਖਿਲਾਫੀ ਆ ਇਹ। ਸਰਕਾਰ ਨੇ ਆਪਾਂ ਬਹਿ ਕੇ ਗੱਲ ਕੀਤੀ ਆ ਕਿ ਪੁਲਿਸ ਪ੍ਰਸ਼ਾਸਨ
ਦੇਖੋ ਕਿਵੇਂ ਇੱਕ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਉੱਤੇ ਪਹਿਲਾਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਤੇ ਉਲਟਾ ਆਹ ਬਾਈ ਉਹਨਾਂ ਵੱਲੋਂ ਜਿਹੜੇ ਪੁਲਿਸ ਪ੍ਰਸ਼ਾਸਨ ਦੇ ਭੂਸਰੇ ਹੋਏ ਤੇ ਕੋਈ ਨਾਮ ਪਲੇਟ ਨਹੀਂ, ਕੋਈ ਦੂਜੀ ਪਲੇਟ ਨਹੀਂ, ਆ ਕੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਵਾਲੇ ਗੱਡੀਆਂ ਵਾਲਿਆਂ ਨੂੰ ਦਬਕਾ ਰਹੇ ਆ।
ਬਹਿ ਕੇ ਮਸਲਾ ਹੱਲ। ਉੱਤਰ ਕੇ ਆਓ, ਸਾਰੇ ਭਰਾਵਾਂ ਨੂੰ ਬੇਨਤੀ।
ਬਾਈ ਪਾਸੇ ਰਹੋ ਯਾਰ, ਪਾਸੇ। ਨਹੀਂ ਨਹੀਂ, ਮੈਂ ਐਂ ਕਹਿੰਦਾ ਮੇਰੀ ਫਰੇਮ ਚ ਨਾ ਆਇਓ ਬਸ। ਉਹ ਦੇਖੋ ਕਿਵੇਂ ਧੱਕੇਸ਼ਾਹੀ ਕੀਤੀ ਜਾ ਰਹੀ ਆ।
ਭਗਵੰਤ ਮਾਨ ਦੀ ਇਸ ਕਰਕੇ ਅੱਗੇ ਸਾਰੇ ਉੱਤਰ ਕੇ, ਸਾਰਿਆਂ ਨੂੰ ਬੇਨਤੀ ਕਰੋ, ਸਾਰੇ ਬੱਸਾਂ ਦੇ ਉੱਤਰ ਕੇ ਬੰਦੇ ਅੱਗੇ ਝੰਡੇ ਲੈ ਕੇ ਅੱਗੇ ਪਹੁੰਚੋ ਸਾਰੇ। ਫਿਰ ਦੇਖਦੇ ਨੇ ਅੱਗੇ ਲੋਕ ਪਾਣਾ ਥਾਂ ਗੁੱਸੇ ਨੇ। ਹਾਂ, ਟਰੱਕ ਵਾਲੇ ਨੂੰ ਬੇਨਤੀ ਹੈ ਵੀ ਆਪਣੇ ਟਰੱਕ ਸਾਈਡ ਤੇ ਕਰੋ ਭਰਾਵੋ, ਆਪਣੇ ਟਰੱਕ ਸਾਈਡ ਤੇ ਕਰੋ, ਜਾਂ ਕੋਈ ਨਫਾ ਨੁਕਸਾਨ ਹੁੰਦਾ ਤੁਸੀਂ ਜ਼ਿੰਮੇਵਾਰ ਆਪ ਹੋਵੋਗੇ। ਆਪਣੇ ਟਰੱਕਾਂ ਨੂੰ।
ਪ੍ਰਧਾਨ ਜੀ, ਪ੍ਰਧਾਨ ਜੀ, ਇੱਕ ਬੰਦਾ ਉੱਧਰ ਪ੍ਰਧਾਨ।
ਕਿਹੜਾ ਬਹਿ ਸਾਰਾ ਇੱਧਰ ਬਹਿ ਸਾਰਾ।
ਦੇਖੋ, ਜਿਹੜਾ ਭਗਵੰਤ ਮਾਨ ਸਾਹਿਬ ਇਹ ਕਹਿੰਦਾ ਵੀ ਨਾ ਤਾਂ ਉਹ ਪੁਲਿਸ ਹੋਊਗੀ, ਨਾ ਉਹ ਡਾਂਗ ਹੋਊਗੀ, ਅੱਜ ਭਗਵੰਤ ਮਾਨ ਸਾਹਿਬ ਜਿਹੜੇ ਕਹਿੰਦੇ ਆ ਮੈਂ ਲੋਕਾਂ ਦਾ ਮੁੰਡਾ, ਉਹਨਾਂ ਨੇ ਸਬੂਤ ਦੇਤਾ ਬਈ ਉਹੀ ਡਾਂਗ ਹੈ, ਉਹੀ ਪੁਲਿਸ ਹੈ, ਉਹੀ ਕਾਰਪੋਰੇਟਾਂ ਦੀਆਂ ਨੀਤੀਆਂ ਜਿਹੜੀਆਂ ਲਾਗੂ ਕਰਨੀਆਂ ਪੰਜਾਬ 'ਚ। ਆਹ ਤੁਸੀਂ ਦੇਖ ਸਕਦੇ ਹੋ ਬਈ ਕਿੱਡਾ ਇਕੱਠ ਪਹੁੰਚਿਆ ਉਰੇ, ਜਿਹੜੇ ਕਿਸਾਨਾਂ ਦੀ ਜ਼ਮੀਨ ਤੇ ਧੱਕੇ ਨਾਲ ਭਾਰਤ ਮਾਲਾ ਪ੍ਰਾਜੈਕਟ ਤਹਿਤ ਜਿਹੜੀਆਂ ਨਿਕਲ ਰਹੀਆਂ ਜ਼ਮੀਨਾਂ ਨੇ, ਉੱਥੇ ਕਬਜ਼ਾ ਕੀਤਾ ਪੁਲਿਸ ਪ੍ਰਸ਼ਾਸਨ ਨੇ। ਤੇ ਹੁਣ ਜਦੋਂ ਕਿਸਾਨ ਆਪਦੇ ਹੱਕਾਂ ਦੇ ਲਈ ਆਏ ਆ, ਉਸ ਕਿਸਾਨ ਦੇ ਹੱਕ 'ਚ ਖੜਨ ਆਏ ਆ, ਤਾਂ ਕਿਵੇਂ ਟਰੱਕ ਲਾ ਕੇ ਉਹ ਕਹਿ ਦਿੰਦੇ ਆ ਇਹ ਬਈ ਯਾਰ ਜੇ ਕਿਸਾਨ ਸੜਕਾਂ ਰੋਕਦੇ ਆ ਤਾਂ ਉਹਨਾਂ ਤੇ ਕਾਰਵਾਈ ਹੋਊ, ਤਾਂ ਹੁਣ ਪੁਲਿਸ ਤੇ ਕਿਹੜੀ ਕਾਰਵਾਈ ਹੋਊ?
ਐਸਐਸਪੀ ਮੁਰਦਾਬਾਦ, ਮਲੇਰਕੋਟਲੇ ਦਾ ਐਸਐਸਪੀ ਮੁਰਦਾਬਾਦ, ਮਲੇਰਕੋਟਲੇ ਦਾ ਡੀਸੀ ਮੁਰਦਾਬਾਦ,
ਜਸਵੀਰ, ਤੇਰਾ ਲਾਈਵ ਚੱਲਦਾ? ਲਾਈਵ ਚੱਲਦਾ? ਬੰਦ ਕਰਕੇ ਸ਼ੇਅਰ ਕਰ ਮੇਰੇ ਵਾਲਾ।
ਕੱਲੇ ਮਾਰ ਰੱਖਾ
ਹਾਂ, ਕਰ ਦੇ ਮੇਰੇ ਵਾਲਾ, ਸ਼ੇਅਰ ਕਰ ਦੇ। ਆ ਸ਼ੇਅਰ ਕਰ ਗਰੁੱਪਾਂ 'ਚ। ਹਾਂ, ਇਹ ਗਰੁੱਪਾਂ 'ਚ ਸ਼ੇਅਰ ਕਰ ਕਰ ਕਰ।
ਕਾਰਪੋਰੇਟਰ ਦੱਲਾ ਮੁੱਖ ਮੰਤਰੀ ਮੁਰਦਾਬਾਦ, ਕਾਰਪੋਰੇਟਰ ਦੀ ਪੱਖ ਦੀ ਨਾਲ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ, ਕਿਸਾਨਾਂ ਦੀਆਂ ਜ਼ਮੀਨਾਂ ਦੱਬਣ ਵਾਲੀ ਪੰਜਾਬ ਦੀ ਪੁਲਿਸ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਵਾਅਦਾ ਖਿਲਾਫੀ ਕਰਨ ਵਾਲੀ ਪੰਜਾਬ ਦੀ ਪੁਲਿਸ ਮੁਰਦਾਬਾਦ, ਵਾਅਦਾ ਖਿਲਾਫੀ ਕਰਨ ਵਾਲਾ ਮਲੇਰਕੋਟਲਾ ਡੀਸੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਕੱਲੇ ਕੱਲੇ ਉਹ ਰੱਖਾ। ਸਾਰੇ ਸਾਥੀਆਂ ਨੂੰ ਬੇਨਤੀ ਆ ਵੀ ਆਪਾਂ ਅੱਗੇ ਆਓ, ਸਾਰਿਆਂ ਦਾ ਬਹਿ ਜਾਓ। ਆਪਣੀ ਕਮੇਟੀ ਉਹ ਮੀਟਿੰਗ ਲਾ ਰਹੀ ਹੈ ਵੀ ਆਹ ਟਰੱਕ ਟੁੱਕ ਨਹੀਂ ਮੁੱਦੇ ਮਾਰਦੇ ਨੇ ਆਪਾਂ ਜਿਵੇਂ ਬਣ ਗਈ ਗੱਲ। ਇਸ ਕਰਕੇ ਅਸੀਂ ਪੁਲਿਸ ਨੂੰ ਵੀ ਬੇਨਤੀ ਕਰਦੇ ਹਾਂ, ਇੱਥੇ ਦੇ ਜਿਹੜੇ ਸ਼ਹਿਰ ਅਫਸਰ ਨੇ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਆਹ ਤੁਸੀਂ ਸਾਡਾ ਰਾਹ ਨਹੀਂ ਦੱਸ ਸਕਦੇ। ਇਸ ਕਰਕੇ ਇਹ ਸ਼ਹਿਰ ਦੇ ਮਸਲੇ ਨਿਕਲ ਰਹੇ ਨੇ, ਤੁਸੀਂ ਧੱਕੇ ਨਾਲ ਲੋਕਾਂ ਦੀਆਂ ਜ਼ਮੀਨਾਂ ਦਬਾਉਂਦੇ ਹੋ। ਸ਼ਰਮ ਆਉਣੀ ਚਾਹੀਦੀ ਹੈ ਅਫਸਰਾਂ, ਇਹੋ ਜਿਹੇ ਅਫਸਰਾਂ ਨੂੰ। ਤੁਹਾਡੀਆਂ ਜ਼ਮੀਨਾਂ ਵਿੱਚ ਵੀ ਇਹ ਰੋਡ ਲੰਘਿਆ ਹੋਊਗਾ, ਤੁਹਾਨੂੰ ਵੀ ਇਹ ਰੋਡ ਦੇ ਉੱਤੇ ਧੱਕੇ ਨਾਲ ਹੀ ਦੱਬੀ ਹੋਈ ਤੁਹਾਡੀ ਜ਼ਮੀਨ। ਤੁਸੀਂ ਆਹ ਕਿਸਾਨਾਂ ਮਜ਼ਦੂਰਾਂ ਨੂੰ ਮੰਨਦੇ ਹੋ। ਇਸ ਕਰਕੇ ਯਾਰ ਜਿਵੇਂ ਬੇਸ਼ਰਮੀ ਧਾਰੀ ਆ, ਇੱਕ ਡੀਐਸਪੀ ਧੱਕੇ ਮਾਰੀ ਜਾਂਦਾ ਸਾਡੇ ਇੱਥੇ ਬੰਦਿਆਂ ਨੂੰ। ਇਸ ਕਰਕੇ ਬੜੀ ਸ਼ਰਮ ਦੀ ਗੱਲ ਆ ਸਾਰੇ ਅਫਸਰਾਂ ਵਾਸਤੇ। ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜੋ ਵੀ ਆਪਣਾ ਸਿਹਤ ਅਫਸਰ ਹੈ ਉਹ ਇੱਧਰ ਤਰੀਕੇ ਨਾਲ ਮਸਲੇ ਨੂੰ ਕਦੇ ਦਾ ਹੱਲ ਕਰੇ। ਤੁਸੀਂ ਧੱਕੇ ਨਾਲ ਡਾਂਗ ਦੇ ਜ਼ੋਰ ਦੇ ਉੱਤੇ ਨਹੀਂ ਲੋਕਾਂ ਨੂੰ ਰੋਕ ਸਕਦੇ, ਕਿਉਂਕਿ ਲੋਕ ਤੋਂ ਲੋਕਾਂ ਨੂੰ ਰੋਕ ਕੇ ਇੱਥੇ ਔਰੰਗਜ਼ੇਬ ਨੇ ਵੀ ਦੇਖਾ ਦੇਖੀ ਭਰਮ ਪਾ ਕੇ ਔਰੰਗਜ਼ੇਬ ਵੀ ਕਹਿੰਦਾ ਸੀ ਵੀ ਇੱਥੇ ਹੱਥਾਂ ਲੋਕਾਂ ਦੇ ਗੋਲੀਆਂ ਚਲਾ ਕੇ ਰਾਜ ਕਰੂੰਗਾ। ਇਹ ਭਗਵੰਤ ਮਾਨ ਦਾ ਭੁਲੇਖਾ, ਅੱਜ ਉਹੀ ਭਗਵੰਤ ਮਾਨ ਜਿਹੜਾ ਕਹਿੰਦਾ ਸੀ ਲੋਕਾਂ ਦੀ ਸਰਕਾਰ, ਉਹ ਭਗਵੰਤ ਮਾਨ ਦੀ ਸਰਕਾਰ ਦੇ ਰਾਜ ਦੇ ਵਿੱਚ ਅੱਜ ਉਹਦੀ ਪੁਲਿਸ ਕਿਵੇਂ ਧੱਕੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਦੇ ਉੱਤੇ ਧੱਕੇ ਨਾਲ ਕਬਜ਼ਾ ਕਰ ਰਹੀ ਹੈਗੀ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਹਾਂ ਸਾਰੇ ਲੋਕਾਂ ਨੂੰ ਵੀ ਭਰਾਵੋ, ਅੱਗੇ ਆ ਕੇ ਬਹਿ ਜਾਓ ਸਾਰੇ, ਇੱਥੇ ਜਗ੍ਹਾ ਮਿਲਦੀ ਹੈ, ਇੱਥੇ ਹੀ ਬਹਿ ਜਾਓ, ਕੋਈ ਗੱਲ ਨਹੀਂ। ਆਪਾਂ ਇਹਦੀ ਬਿਉਂਤ ਬਣਾਉਂਦੇ ਹਾਂ। ਇਧਰੋਂ ਪੁਲਿਸ ਆਪਦੀ ਬਿਉਂਤ ਕੀ ਬਣਾਉਂਦੀ ਆ ਕਿ ਬਣਾ ਲੈਂਦੀ ਉਹਨੂੰ। ਇਹ ਪੁਲਿਸ ਦੇ ਨਾਕੇ ਲਾਉਂਦੀ ਹੁੰਦੀ ਆ ਪੁਲਿਸ, ਕੋਈ ਗੱਲ ਨਹੀਂ। ਕਿੰਨੇ ਬੰਦੇ ਮਾਰਦੇ ਨੇ ਇੱਥੇ ਦਾ ਜਾਂ ਸ਼ਹਿਰ ਦੱਸਣਾ, ਉਹ ਬਿਉਂਤ ਬਣਾ ਲੈ ਵੀ ਕਿੰਨੇ ਬੰਦੇ ਮਾਰ ਸਟਾਰ ਲੱਗਣਗੇ। ਬਿਉਂਤ ਬਣਾ ਲਓ ਡੀਐਸਪੀ ਸਾਹਿਬ ਵੀ ਤੈਨੂੰ ਇਹ ਭੁਲੇਖਾ ਹੋਵੇ ਮੇਰੇ ਵੱਧ ਸਟਾਰ ਲੱਗ ਜਾਣਗੇ, ਭੁਲੇਖੇ 'ਚ ਨਾ ਰਹੋ। ਸਾਰੇ ਸਾਥੀ, ਅੱਜ ਪ੍ਰਧਾਨ ਜੀ ਸਵੇਰ ਹੋਊਗਾ ਤੁਹਾਨੂੰ ਪ੍ਰਧਾਨ ਜਗਤਾਰ ਸਿੰਘ ਕਾਲਾਝੜ, ਸੂਬਾ ਪ੍ਰਚਾਰ ਸਕੱਤਰ, ਉਹਨਾਂ ਨਾਲ ਗੱਲ ਕਰਨੀ ਹੈ ਤੁਹਾਡੇ ਨਾਲ। ਗੱਡੀ ਤੋਂ ਖੜ ਕੇ ਸਾਰੇ ਗੱਲਬਾਤ ਸੁਣੋ।
ਬਾਈ ਮਾੜਾ ਜਿਹਾ ਆਇਓ ਇੱਧਰ, ਦੇਖੋ ਧਿਆਨ ਨਾਲ।
ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਗੱਡੀਆਂ ਦੇ ਵਿੱਚੋਂ ਨਿਕਲ ਕੇ ਅੱਗੇ ਆ ਜਾਣਾ ਸਾਰੇ, ਆ ਕੇ ਉਰੇ ਬੈਠਣ ਦੀ।
ਉੱਥੇ ਵੀ ਪ੍ਰਧਾਨ ਜੀ ਇੱਥੇ ਚੀਕ ਮਾਰੂਗਾ, ਚੀਕ ਮਾਰੂਗਾ।
ਕਿਸਾਨ ਭਰਾਵਾਂ ਨੂੰ ਬੇਨਤੀ ਹੈ ਵੀ ਇੱਥੇ ਬਹਿ ਜਾਓ, ਆਪਣੇ ਆਗੂ ਦਾਇਰਾ ਬਣਾ ਕੇ ਜਿਵੇਂ ਆਪਾਂ ਨੂੰ ਅੱਗੇ ਹੁਕਮ ਕਰਨਗੇ ਆਪਾਂ ਉਸ ਤਰੀਕੇ ਨਾਲ ਅੱਗੇ ਵਧਣਾ।
ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਸਾਧਨਾਂ ਚੋਂ ਉੱਤਰ ਕੇ ਥੱਲੇ ਆ ਜਾਓ ਸਾਰੇ। ਪਹਿਲੀ ਬੇਨਤੀ ਤਾਂ ਇਹ ਆ। ਦੇਖੋ, ਗੱਲ ਇਹ ਆ, ਇਹ ਸਰਕਾਰ ਦੀ ਵਾਅਦਾ ਖਿਲਾਫੀ ਆਪਣੇ ਨਾਲ ਆ। ਮੁੱਖ ਮੰਤਰੀ ਨਾਲ ਬਹਿ ਕੇ ਗੱਲ ਹੋਈ ਆ, ਸਰਕਾਰ ਨਾਲ ਬਹਿ ਕੇ ਬਕਾਇਦਾ ਗੱਲ ਹੋਈ ਆ ਕਿ ਜੇ ਤੁਸੀਂ ਪੰਜਾਬ ਦੇ ਵਿੱਚ ਜ਼ਮੀਨਾਂ ਲੈਣੀਆਂ ਨੇ, ਆ ਭਾਰਤ ਮਾਲਾ ਪ੍ਰਾਜੈਕਟ, ਵੱਡੀਆਂ ਸੜਕਾਂ ਕੱਢਣੀਆਂ ਨੇ, ਫਿਰ ਆ ਕਿਸਾਨਾਂ ਨੂੰ ਜਿਹੜਾ ਉਹਨਾਂ ਦੇ ਪੈਸੇ ਬਾਜ ਵਾਜਬ ਮੁੱਲ ਆ ਜਿਹੜਾ ਉਹ ਦਿਓ। ਆਪਣੇ ਨਾਲ ਵਾਅਦਾ ਕੀਤਾ ਬਕਾਇਦਾ, ਕਹਿੰਦੇ ਅਸੀਂ ਸਾਰੇ ਨਿਪਟਾਰਾ ਕਰਕੇ ਪੈਸੇ ਦੇ ਕੇ ਫੇਰ ਗਾਹਾਂ ਤੋਰਾਂਗੇ, ਓਨੀ ਦੇਰ ਫੋਰਸ ਨਹੀਂ ਭੇਜਦੇ। ਜਿਹੜੀ ਆ ਤਾਨਾਸ਼ਾਹੀ ਆ, ਧੱਕੇ ਧੱਕੇ ਸਾਹੀ ਆ, ਆ ਕੇਪਰ ਭਰ ਕੇ ਖੜਾਏ ਨੇ, ਵੱਡੀ ਫੋਰਸ ਲਾਈ ਆ। ਇਸ ਕਰਕੇ ਭਰਾਵੋ, ਆਪਾਂ ਜ਼ਮੀਨ 'ਚ ਜਾਣਾ, ਹਰ ਹਾਲਤ 'ਚ ਜਾਵਾਂਗੇ। ਹੋਰ ਲਾ ਲੈਣ ਫੋਰਸ। ਆ ਟਰਾਲੇ ਨੇ ਜਿਹੜੇ, ਇਹ ਟਰਾਲੇ ਵੀ ਕਰਾਂਗੇ ਸਾਈਡ ਤੇ। ਇਸ ਕਰਕੇ ਬੇਨਤੀ ਆ, ਪਹਿਲਾਂ ਤੁਸੀਂ ਉੱਤਰ ਕੇ ਆਓ ਥੱਲੇ। ਇਹ ਬੇਨਤੀ ਆ ਸਾਰੇ ਭਰਾਵਾਂ ਨੂੰ, ਕਿਉਂਕਿ ਆਪਾਂ ਬਕਾਇਦਾ ਸਾਡੇ ਨਾਲ, ਸਾਡੀ ਜ਼ਿਲ੍ਹਾ ਕਮੇਟੀ ਨਾਲ, ਯਾਨੀ ਡੀਸੀ ਸਾਹਿਬ ਬੈਠੇ ਨੇ। ਡੀਸੀ ਸਾਹਿਬ ਬਹਿ ਕੇ ਕਹਿੰਦੇ ਅਸੀਂ ਮਸਲਾ ਹੱਲ ਕਰ ਦਿਆਂਗੇ। ਦੂਜੇ ਦਿਨ ਧੱਕੇਸ਼ਾਹੀ ਕੀਤੀ ਆ। ਧੱਕੇਸ਼ਾਹੀ ਕਰਕੇ ਧੱਕੇ ਨਾਲ ਜਿਹੜਾ ਉੱਥੇ ਜਾ ਕੇ ਜਿਹੜੀ ਜਿਹਨੇ ਕਿਸਾਨਾਂ ਦੇ ਪੈਸੇ ਦਿੱਤੇ ਉਹ ਤੋਂ ਬਿਨਾਂ ਜਿਹੜੀ ਉੱਥੇ ਧੱਕੇ ਨਾਲ ਜਿਹੜੀ ਆ ਉੱਥੇ ਫੋਰਸ ਚਾੜੀ ਗਈ ਆ। ਇਸ ਕਰਕੇ ਭਰਾਵੋ, ਇੱਥੋਂ ਦੀ ਭਗਵੰਤ ਮਾਨ ਦੀ ਸਰਕਾਰ ਆ ਜਿਹੜੀ, ਉਹਦਾ ਚਿਹਰਾ ਨੰਗਾ। ਜਿਹੜੀ ਇੱਕ ਅਫਸਰ ਕਹਿਣ ਲੱਗਿਆ, ਕਹਿੰਦੇ ਜੀ ਹਾਈ ਕੋਰਟ ਦੇ ਹੁਕਮ ਨੇ। ਹਾਈ ਕੋਰਟ ਨੇ ਉਹਦਾ ਮੋਦੀ ਸਾਹਿਬ ਬੁਲਾਉਂਦਾ ਮੁੱਖ ਮੰਤਰੀ ਸਾਹਿਬ ਨੂੰ। ਇਸ ਕਰਕੇ ਹਾਈ ਕੋਰਟ ਦੇ ਹੁਕਮ ਤਾਂ ਫਿਰ ਉਹਨੂੰ ਕਹਿੰਦੇ ਕਹਿਣਾ ਚਾਹੁੰਦੇ ਆ ਕਿ ਹਾਈ ਕੋਰਟ ਨੂੰ ਆ ਜਿਹੜੇ ਇੱਥੇ ਸਤਾਰਾਂ ਕਿੱਲਿਆਂ ਦਾ ਕਾਨੂੰਨ ਬਣਿਆ, ਉਹਨਾਂ ਕਾਨੂੰਨ ਉਹਨਾਂ ਕਾਨੂੰਨ ਦੇ ਮੁਤਾਬਕ ਉਹ ਜ਼ਮੀਨਾਂ ਵਾਲੇ ਪਾਸੇ ਕਿਉਂ ਨਹੀਂ ਆਉਂਦੀਆਂ ਅਦਾਲਤਾਂ? ਇਸ ਕਰਕੇ ਇਸ ਤਰੀਕੇ ਦੇ ਨਾਲ ਆ ਲੋਕਾਂ ਨੂੰ ਐ ਦਵਾ ਦਿਆਂਗੇ, ਕੁੱਟ ਕੇ ਦਵਾ ਦਿਆਂਗੇ। ਇਹ ਲੋਕ ਨੇ ਜਿਹੜੇ ਬਹੁਤ ਵਾਰ ਜੇਲ੍ਹਾਂ 'ਚ ਗਏ ਨੇ। ਇਸ ਕਰਕੇ ਮੁੱਖ ਮੰਤਰੀ ਸਾਹਿਬ, ਜਿਹੜਾ ਸਾਡਾ ਦੋ ਤਰੀਕ ਦਾ ਪ੍ਰੋਗਰਾਮ ਆ, ਜੇ ਤੈਨੂੰ ਐ ਲੱਗਦਾ ਹੋਊਗਾ ਵੀ ਇਸ ਤਰੀਕੇ ਨਾਲ ਇਹ ਕਿਸਾਨਾਂ ਨੂੰ ਐ ਡਰਾ ਦਿਆਂਗੇ, ਇੱਥੇ ਜਿਹੜਾ ਇੱਥੇ ਇਹਨਾਂ ਦੀ ਐਨਰਜੀ ਵੇਸਟ ਕਰ ਦਿਆਂਗੇ, ਇਹ ਇਹਨੇ ਹੜਨੇ ਵਧਣਾ। ਕੱਲ ਸੂਬਾ ਕਮੇਟੀ ਨੇ ਫੈਸਲਾ ਕੀਤਾ ਬਕਾਇਦਾ, ਉਹ ਫੈਸਲਾ ਕਰਕੇ ਜਿਹੜੀ ਚਾਰ ਜ਼ਿਲ੍ਹਿਆਂ ਦੀ ਡਿਊਟੀ ਲਾਈ ਆ, ਇਹ ਸਾਨੂੰ ਕਿੰਨਿਆਂ ਦੀ ਅੱਗ ਅੱਜ ਕਿੰਨਿਆਂ ਦੇ ਸਿਰ ਪਾੜਨਗੇ, ਕਿੰਨਿਆਂ ਨੂੰ ਕਰਨਗੇ, ਕਿਉਂਕਿ ਗ੍ਰਿਫਤਾਰੀਆਂ ਨਹੀਂ ਦੇਣੀਆਂ ਭਰਾਵੋ। ਇਹ ਫੈਸਲਾ ਜਥੇਬੰਦੀ ਦਾ, ਧੱਕੇ ਨਾਲ ਕੁੱਟ ਕੇ ਘੜੀਸ ਕੇ ਇਹ ਸਾਨੂੰ ਚੱਕ ਲੈ ਚੱਕ ਕੇ ਲੈ ਜਾਣਾ। ਵੱਡੇ ਨੇ, ਤਕੜੇ ਨੇ, ਆਪਣੇ ਵੱਲੋਂ ਆਪਾਂ ਵਾਧਾ ਨਹੀਂ ਕਰਨਾ। ਇਹ ਸਭ ਡਾਂਗਾ ਮਾਰਨ, ਸਿਰ ਸਿਰ ਪਾੜਨਾ, ਆਪਾਂ ਹੱਥ ਨਹੀਂ ਚੱਕਣਾ, ਆਪਾਂ ਬਰਾਬਰੀ ਨਹੀਂ ਕਰਨੀ ਜਿੰਨੀ ਮਰਜ਼ੀ ਜਾਣੀ। ਇਸ ਕਰਕੇ ਇਹ ਆਪਣਾ ਫੈਸਲਾ, ਇਹ ਜਿੰਨੇ ਭਰਾ ਸਾਡੇ ਅਜੇ ਵੀ ਗੱਡੀਆਂ 'ਚ ਨੇ, ਆਪਾਂ ਨੂੰ ਚਾਹੇ ਤੁਰ ਕੇ ਜਾਣਾ ਪਵੇ, ਆਪਾਂ ਤੁਰ ਕੇ, ਗੱਡੀਆਂ ਖੜੀਆਂ ਰਹਿਣਗੀਆਂ, ਕੋਈ ਨਹੀਂ, ਸੋਚ ਲਾਂਗੇ ਦਸ ਕਿਲੋਮੀਟਰ ਹੋਊਗੀ, ਫਿਰ ਕੋਈ ਨਾ ਰਸਤੇ 'ਚੋਂ ਕੀ ਕਰਨਗੇ ਇਹ ਵੀ ਦੇਖ ਲਾਂਗੇ। ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਹੈ ਮੇਰੀ ਕਿ ਭਰਾਵੋ ਆਓ ਇੱਥੇ ਬੈਠੋ, ਆਓ ਇੱਕ ਵਾਰ। ਆਪਣੀ ਕਮੇਟੀ ਨੇ ਬਕਾਇਦਾ ਫੈਸਲਾ ਕੀਤਾ ਕਿ ਇੱਕ ਵਾਰ ਸਾਡੇ ਵੀਰ ਨੇ ਜਿਹੜੇ ਉਹ ਸਾਧਨਾਂ ਤੋਂ ਥੱਲੇ ਆਉਣ, ਫੇਰ ਆਪਾਂ ਅਗਲਾ ਫੈਸਲਾ ਕਰਾਂਗੇ। ਇਸ ਕਰਕੇ ਇੱਥੋਂ ਵੀ ਜਿਹੜੇ ਉੱਚ ਅਧਿਕਾਰੀ ਨੇ ਉਹਨਾਂ ਨੂੰ ਅਸੀਂ ਕਹਿਣਾ ਚਾਹੁੰਦੇ ਆ ਸਾਡੇ ਜ਼ਿਲ੍ਹਾ ਕਮੇਟੀ ਦੇ ਨਾਲ, ਉਹ ਕਹਿੰਦੇ ਅਸੀਂ ਗੱਲ ਕਰ ਲਓ, ਆਪਾਂ ਗੱਲ ਤੋਂ ਕਦੇ ਨਹੀਂ ਭੱਜੇ, ਪਰ ਪਹਿਲਾਂ ਜ਼ਮੀਨ 'ਚ ਜਾ ਕੇ ਉਸ ਥਾਂ ਦੇ ਉੱਤੇ ਵੀ ਭਾਈ ਸਾਡਾ ਥਾਂ ਬਣਦਾ, ਇਹ ਸਾਡੇ ਪੈਸੇ ਦੇ ਕੇ ਤੁਸੀਂ ਥਾਂ ਤੇ ਕਬਜ਼ਾ ਕਰ ਲਓ। ਇਸ ਕਰਕੇ ਜ਼ਮੀਨ ਵੀ ਧੱਕੇ ਨਾਲ ਨੱਪਣੀ ਆ ਤੇ ਕੁੱਟ ਕੇ ਦਵਾਉਣਾ। ਇਸ ਕਰਕੇ ਭਰਾਵੋ ਇਹ ਤਾਨਾਸ਼ਾਹੀ ਆ ਸਰਕਾਰ ਦੀ। ਇਹ ਬੇਨਤੀ ਆ ਸਾਰੇ ਵੀਰਾਂ ਨੂੰ, ਆਓ ਬੈਠੋ। ਹੁਣ ਬੇਨਤੀ ਕਰਦੇ ਆ ਬਹਾਲ ਸਿੰਘ ਢੀਂਡਸਾ ਜੀ।
ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਵੋ, ਆਪਣੀਆਂ ਜਬਰੀ ਦੱਬੀਆਂ ਜ਼ਮੀਨਾਂ ਨੂੰ ਬਚਾਉਣ ਵਾਸਤੇ ਅੱਜ ਆਪਾਂ ਆਏ ਆ, ਕਿਉਂਕਿ ਜਿਹੜਾ ਭਾਰਤਮਾਲਾ ਪ੍ਰੋਜੈਕਟ ਨਿਕਲ ਰਿਹਾ ਹੈ, ਇਹ ਆਪਣੇ ਸੂਬਾ ਆਗੂ ਦੱਸ ਕੇ ਗਏ ਨੇ ਕਿ ਜਿੰਨੇ ਵੀ ਪ੍ਰੋਜੈਕਟ ਲੱਗ ਰਹੇ ਨੇ ਉਹ ਤੇ ਆਪ ਸਰਕਾਰ ਨੇ ਆਉਣ ਸਾਰ ਇਹ ਕਿਹਾ ਵੀ ਜਦੋਂ ਸਾਡੀ ਸਰਕਾਰ ਬਣ ਗਈ, ਕਿਸੇ ਜਥੇਬੰਦੀ ਨੂੰ ਝਗੜੇ 'ਚ ਨਹੀਂ ਪੈਣਾ, ਕਿਸੇ ਜਥੇਬੰਦੀ ਨੂੰ ਸੰਘਰਸ਼ ਨਹੀਂ ਕਰਨਾ ਪਊਗਾ। ਇਸ ਕਰਕੇ ਜਦੋਂ ਸਾਡੀ ਸਰਕਾਰ ਆ ਗਈ, ਸੰਘਰਸ਼ ਕਰਨ ਤੋਂ ਪਹਿਲਾਂ ਅਸੀਂ ਗੱਲਬਾਤ ਰਾਹੀਂ ਇਹ ਜਿਹੜੇ ਮਸਲੇ ਨੇ ਹੱਲ ਕਰਿਆ ਕਰਾਂਗੇ।
ਮਾਸਟਰ ਜੀ ਤੁਸੀਂ ਇੱਧਰ ਇੱਧਰ ਆ ਜਾਓ।
ਆਹ ਕਿਸਾਨ ਭਰਾਵੋ, ਇਹਨਾਂ ਨੂੰ ਭੁਲੇਖਾ ਹੈ ਕਿ ਜਿਹੜੀ ਆਪ ਸਰਕਾਰ ਹੈ ਉਹ ਆਪਣੀ ਬਣਾਈ ਹੋਈ ਸਰਕਾਰ ਹੈ। ਆਹ ਦੇਖੋ ਤੁਸੀਂ, ਭਾਰਤ ਮਾਲਾ ਪ੍ਰੋਜੈਕਟ ਹੈ ਜਿਹੜਾ ਸੜਕ ਬਣ ਰਹੀ ਹੈ, ਉਹਦੇ ਤੇ ਕਿਸਾਨਾਂ ਦੀਆਂ ਜ਼ਮੀਨਾਂ ਨੇ, ਉਹ ਜ਼ਮੀਨਾਂ ਦੇ ਘੱਟੋ ਘੱਟ ਇੱਕ ਸੌ ਨੱਬੇ ਕਰੋੜ।